ਇਹ ਮੇਰੇ ਕੋਲੇ ਆ ਗਿਆ, ਲੈ ਉਹਨੂੰ ਦੇਖੀ ਸੰਗਲੀ ਫੜ ਕੇ ਕੁਛ ਕਰਕੇ ਉਹਨੂੰ ਖਿੱਚਣਾ ਵੀ ਮੰਮੀ ਕੋਲੇ ਨਹੀਂ ਬਸ ਤੈਂ ਆਉਣਾ ਹੈਗਾ, ਮੰਮੀ ਕੋਲੇ ਮੈਂ ਆਉਣਾ। ਲੈ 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 ਦੇਖ, ਲੈ ਗਿਆ ਉਹਨੂੰ। ਨਿੱਕਾ ਜਿਹਾ ਟਿੱਡਾ ਜਿਹਾ ਇੰਨਾ ਖਰਾਬ ਹੋਇਆ ਪਿਆ, ਲੈ ਸੰਗਲੀ ਵੀ ਖੋਹ ਕੇ ਲੈ ਗਿਆ। ਦੇਖ ਕਿਵੇਂ ਵਿਚਾਰੇ ਨੂੰ ਖਿੱਚਦਾ, ਲੈ ਉਹ ਐਡਾ ਵੱਡਾ, ਲੈ ਦੇਖ ਵੀ ਭਾਈ ਇਹਦਾ ਗਲ ਘੁੱਟ ਦੇਗਾ ਤੂੰ, ਮਾਰਨਾ ਇਹ ਇੰਨਾ ਸਾਊ ਕੁੱਤਾ ਮੇਰਾ, ਮੇਰਾ ਚੀਟੂ ਨੂੰ ਕਿਵੇਂ ਤੰਗ ਕਰਦਾ। ਮੇਰੇ ਕੋਲ ਤਾਂ ਸੰਗਲੀ ਵੀ ਨਹੀਂ ਰਹਿਣ ਦਿੰਦਾ, ਉਹ ਵੀ ਆਪ ਖੋਹ ਕੇ ਲੈ ਜਾਂਦਾ ਵੀ ਮੈਂ ਲੈ ਕੇ ਜਾਂਦਾ ਇਹਨੂੰ ਬਾਹਰ, ਵੀ ਮੈਂ ਲੈ ਕੇ ਜਾਂਦਾ ਬਾਹਰੋਂ ਲੈ ਕੇ ਵੀ ਮੈਂ ਆਉਣਾ। ਵੱਡਾ ਬਾਪੂ ਕੱਲ੍ਹ ਦੀ ਭੂਤਨੀ ਸਿਵਿਆਂ ਚੋਂ ਅੱਧ ਕਹਿੰਦੇ, ਇਹ ਪੂਰੇ ਹੀ ਸਿਵੇ ਭਾਲਦੀ ਆ ਵੀ ਸਭ ਕੁਛ ਮੈਂ ਹੀ ਕਰੂੰ ਬਸ। ਚੀਟੂ ਮੰਮੀ ਨੂੰ ਨਾ ਕੋਈ ਬੁਲਾਵੇ, ਨਾ ਚੀਟੂ ਨਾ ਕਾਲੂ, ਮੈਂ ਇਕੱਲਾ। ਲੈ ਦੇਖ ਸੰਗਲੀ ਮੇਰੇ ਤੋਂ ਖੋਹ ਕੇ ਉਹ ਲੈ ਗਿਆ ਫੜ ਕੇ। ਲੈ ਦੇਖ ਕਿਵੇਂ ਲੜਨ ਲੱਗਿਆ ਉਹਦੇ ਨਾਲ। ਲੈ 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 ਕੀ ਚੱਜ ਕਰਦਾ ਗਾ। ਲੈ ਠੀਕ ਹੈ, ਸੰਗਲੀ ਨਹੀਂ ਛੱਡਦਾ ਉਹਦੀ ਵਿਚਾਰੇ ਨੇ। ਹਾਏ ਧੂ ਲਿਆ ਵੀ ਨਾ ਸੱਟ ਲੱਗੂ ਇਹਦੇ ਭੋਲੇ ਜਿਹੇ ਦੇ, ਕਿੰਨਾ ਮੇਰਾ ਭੋਲਾ ਜਿਹਾ ਚੀਟੂ।